ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਪਿੰਡ ਧਾਰੜ ਦੇ ਨੌਜਵਾਨਾਂ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਥਾਣਾ ਸਾਈਬਰ ਕ੍ਰਾਈਮ ਵੱਲੋਂ ਲੋਕਾਂ ਦੇ 78 ਮੋਬਾਈਲ ਫੋਨ ਟਰੇਸ ਕਰਕੇ ਵਾਰਿਸਾਂ ਦੇ ਕੀਤੇ ਹਵਾਲੇ। ਕਮਿਸ਼ਨਰ ਪੁਲਿਸ ਨੇ ਦਿੱਤੀ ਜਾਣਕਾਰੀ। ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਬਣਾਈ ਜਾਇਦਾਦ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕਰੋੜਾਂ ਰੁਪਏ ਦੀ ਜਾਇਦਾਦ ਕੀਤੀ ਜ਼ਬਤ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਥਾਣਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਤਾਰਾਗੜ੍ਹ ਰੋਡ ਤੇ ਸ਼ਾਮ 7 ਵਜੇ ਦੇ ਕਰੀਬ ਦੋਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਪਿੰਡ ਧਾਰੜ ਤੋਂ ਕੁਲਬੀਰ ਸਿੰਘ ਪੁੱਤਰ ਅਮਰੀਕ ਸਿੰਘ ਉਮਰ 35 ਸਾਲ ਦੁੱਧ ਪਾਉਣ ਦਾ ਕੰਮ ਕਰਦਾ ਸੀ, ਜਿਸ ਦਾ 5-6 ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਗੋਲੀ ਕੰਨ ਤੇ ਵੱਜਣ ਕਾਰਨ ਮੌਕੇ ਤੇ ਹੀ ਉਹਨੇ ਦਮ ਤੋੜ ਦਿੱਤਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਕਰਕੇ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਘਟਨਾ ਜੀ, ਪਿੰਡੋਂ ਦੁੱਧ ਪਾਉਣ ਧਾਰੜਾਂ ਤੋਂ ਤਲਾਵੇਂ ਪਾਉਣ ਆਇਆ।
ਅੱਛਾ ਜੀ।
ਤੇ ਇੱਥੇ ਰਾਹ 'ਚ ਉਹਨੂੰ ਘੇਰਿਆ ਗਿਆ ਜਾਂ ਡੱਕਿਆ ਗਿਆ।
ਅੱਛਾ ਜੀ।
ਇੱਥੇ ਹੀ ਉਹਨਾਂ ਗੋਲੀਆਂ ਮਾਰਤੀਆਂ। ਸਾਨੂੰ ਬਾਅਦ ਦੇ ਵਿੱਚ ਪਿੰਡ ਸੁਨਾਹ ਗਿਆ ਵਾ ਬੰਦਾ, ਉਹ ਤਲਾਵੇਂ ਦੇ ਵਿੱਚ ਸਾਨੂੰ ਜਾਣਦੇ ਸੀਗੇ। ਉਹਨਾਂ ਵੇਖਿਆ ਵੀ ਗੱਡੀ ਵੀ ਖਲੋਤੀ ਆ ਤੇ ਵੀ ਲਾਗੋਂ ਦੀ ਰੋਕ ਕੇ ਲੰਘਾਈ ਉਹਨਾਂ ਨੇ ਤੇ ਵੇਖਿਆ ਵੀ ਬੰਦਾ ਵਿੱਚ ਲੰਮਾ ਪਿਆ ਵਾ। ਉਹ ਆਂਹਦੇ ਵੀ ਅਸੀਂ ਸਮਝਿਆ ਕਿਸੇ ਨੂੰ ਅਟੈਕ ਨਾ ਹੋਇਆ ਹੋਵੇ।
ਅੱਛਾ।
ਤੇ ਜਾਂ ਉਹਨਾਂ ਵੇਖਿਆ ਤੇ ਉਹ ਵੀ ਜਾਣਦੇ ਸੀਗੇ ਮੇਰੇ ਲੜਕੇ ਨੂੰ। ਉਹਨਾਂ ਨੇ ਫਿਰ ਉਹ ਗੱਡੀ ਲੈ ਕੇ ਉਹ ਪਿੰਡ ਗਏ ਆ। ਉੱਧਰੋਂ ਸਾਨੂੰ ਫੋਨ ਆਇਆ ਵਾ ਤੇ ਅਸੀਂ ਅਜੇ ਵੀ ਤਿਆਰ ਹੋਣ ਡਏ ਆ ਵੀ ਆਂਹਦੇ ਵੀ ਗੋਲੀ ਵੱਜੀ ਆ ਕੁਲਬੀਰ ਦੇ। ਤੇ ਉਹ ਗੋਲੀ ਵੱਜੀ ਜਿਹੜੀ ਸੀਗੀ, ਉਹ ਫਿਰ ਵੀ ਅਸੀਂ ਆਖਿਆ ਵੀ ਘਰੋਂ ਗੱਡੀ ਲੈ ਚੱਲੀਏ ਤੇ ਪਾ ਕੇ ਤੇ ਉਹਨੂੰ ਅੰਮ੍ਰਿਤਸਰ ਲੈ ਜਾਵਾਂਗੇ। ਤੇ ਉਹ ਆਣ ਕੇ ਵੇਖਿਆ ਤੇ ਖਤਮ ਹੋਇਆ।
ਇਹ ਪਿੰਡ ਧਾਰੜ ਪੈਂਦਾ ਜੀ ਸਾਡੇ ਥਾਣੇ ਜੰਡਿਆਲੇ ਦੇ ਵਿੱਚ। ਕੁਲਬੀਰ ਸਿੰਘ ਪੁੱਤਰ ਅਮਰੀਕ ਸਿੰਘ ਸੀ, ਇਹ ਦੋਧੀ ਦਾ ਦੁੱਧ ਦਾ ਕੰਮ ਕਰਦਾ ਸੀ। ਤੇ ਅੱਜ ਇਹ ਸ਼ਾਮ ਨੂੰ 6:30 ਵਜੇ ਦੇ ਲਗਭਗ ਕਰੀਬ ਇਹ ਪਿੰਡ ਤਲਾਵਾਂ ਦੁੱਧ ਦੇਣ ਗਿਆ ਸੀ। ਤੇ 7 ਕੁ ਵਜੇ, 7 ਵਜੇ ਦੇ ਲਾਗੇ ਉੱਥੋਂ ਇਹ ਦੁੱਧ ਦੇ ਕੇ ਤੇ ਵਾਪਸ ਆ ਰਿਹਾ ਸੀ।
ਤੇ ਇਸ ਮੋਟਰ ਦੇ ਉੱਤੇ ਆ ਤੁਸੀਂ ਦੇਖਿਆ ਜਿਹੜੇ ਗੱਡੀ ਲੱਗੀ ਆ, ਗੱਡੀ ਦੇ ਉੱਤੇ ਸੀ ਤੇ ਇੱਥੇ ਆਣ ਕੇ ਜੋ ਲੱਗ ਰਿਹਾ ਟਾਇਰਾਂ ਦੇ ਨਿਸ਼ਾਨ ਆ, ਉੱਥੋਂ ਇਹਨੂੰ ਗੱਡੀ ਸਾਹਮਣੇ ਤੋਂ ਰੋਕ ਲਈ। ਰੋਕ ਕੇ ਤੇ ਬੰਦਿਆਂ ਨੇ ਫਾਇਰਿੰਗ ਕਰਕੇ ਤੇ ਇਹਦੀ ਡੈਥ ਹੋਈ ਆ। ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ, ਉਹ ਸੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਗੋਲੀਆਂ ਤਿੰਨ ਵੱਜੀਆਂ ਉਹਦੇ ਜੀ ਫਿਲਹਾਲ ਅਜੇ ਸਿਰ ਦੇ ਵਿੱਚ ਹੈਗਾ, ਕੰਨ ਦੇ ਵਿੱਚ ਤੇ ਬਾਂਹ ਤੇ ਆ, ਤੇ ਦਾ ਤਿੰਨ ਗੋਲੀਆਂ ਟੋਟਲ ਲੱਗੀਆਂ।
ਡੈਥ ਜਿਹੜੀ ਹਸਪੀਟਲ ਜਾ ਕੇ ਹੋਈ ਕਿ ਇੱਥੇ?
ਨਹੀਂ ਨਹੀਂ ਨਹੀਂ, ਡੈਥ ਮੌਕੇ ਤੇ ਹੀ ਹੋ ਗਈ ਸੀ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਸਾਈਬਰ ਕ੍ਰਾਈਮ ਵੱਲੋਂ ਲੋਕਾਂ ਦੇ 78 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਹਵਾਲੇ ਕੀਤੇ ਗਏ ਹਨ। ਪਬਲਿਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਕਿਸੇ ਦਾ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ ਤਾਂ ਤੁਰੰਤ ਨੇੜਲੇ ਥਾਣੇ ਵਿੱਚ ਬਣੇ ਸਾਂਝ ਕੇਂਦਰ ਜਾਂ CEIR portal ਤੇ ਮਿਸਿੰਗ ਰਿਪੋਰਟ ਦਰਜ ਕਰਵਾਈ ਜਾਵੇ, ਤਾਂ ਜੋ ਮੋਬਾਈਲ ਫੋਨ ਨੂੰ ਕੋਈ ਸ਼ਰਾਰਤੀ ਅਨਸਰ ਮਿਸਯੂਜ਼ ਨਾ ਕਰ ਸਕੇ। ਇਸ ਸੰਬੰਧੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ADCP headquarter, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ DCP investigation ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ। ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ 78 ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ। ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ SHO ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ।
ਮੋਬਾਈਲ ਮਜੀਠਾ ਰੋਡ ਤੋਂ ਗੁਆਚਾ ਸੀ ਜੀ, ਸਨੈਚ ਹੋਇਆ ਸੀ ਤੇ ਜਦੋਂ ਕਿ ਨਾਮ ਇਹ ਲੋਕੇਸ਼ਨ ਚੈੱਕ ਕੀਤੀ ਗਈ ਤੇ ਉਹਦੀ ਲੋਕੇਸ਼ਨ ਦੁਬਈ ਦੀ ਸ਼ੋ ਹੋਈ ਤੇ ਅਸੀਂ ਤੇ ਹੋਪ ਬਿਲਕੁਲ ਛੱਡ ਦਿੱਤੀ ਸੀ ਕਿ ਨਹੀਂ, ਸਾਡਾ ਹੁਣ ਦੁਬਈ ਤੋਂ ਫੋਨ ਕਿੱਥੋਂ ਵਾਪਸ ਆ ਪਾਏਗਾ। ਬਟ ਸਾਡੇ ਕਮਿਸ਼ਨਰ ਸਾਹਿਬ, ਉਹਦੇ ਬਾਅਦ ਰਾਜਵੀਰ ਮੈਡਮ, ਯੋਗੇਸ਼ ਸਰ, ਤਿੰਨੋਂ ਦੇ ਐਫਰਟ ਨਾਲ ਉਹਨਾਂ ਨੇ ਮੇਰਾ ਫੋਨ ਲੱਭਿਆ ਤੇ ਉਹਦੇ ਬਾਅਦ ਉਹਦੀ ਕਾਲ ਡਿਟੇਲ ਸਾਰੀ ਕਢਾਈ ਜਿਹਦੇ ਸਿਮ ਪਈ ਸੀ। ਕਾਲ ਡਿਟੇਲ ਕਢਾਉਣ ਤੇ ਉਹਦੇ ਨਾਲ ਕੰਟੈਕਟ ਹੋਇਆ। ਉਹਨੇ ਫਿਰ ਡਰ ਕੇ ਜਾਂ ਕਹਿ ਲਓ ਕਿ ਜਿੱਦਾਂ ਮਰਜ਼ੀ ਕਹਿ ਲਓ, ਮੈਡਮ ਦੇ ਕਹਿਣ ਤੇ ਉਹਨੇ ਫੋਨ ਸਾਨੂੰ ਦੁਬਈ 'ਚ ਸਾਡੇ ਕਿਸੇ ਨੋਨ ਨੂੰ ਦਿੱਤਾ। ਫਿਰ ਅਸੀਂ ਦੁਬਈ ਤੋਂ ਆਪਣਾ ਫੋਨ ਵਾਪਸ ਮੰਗਵਾਇਆ।
ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਦੇ ਐਫਰਟ ਨਾਲ ਅਸੀਂ ਜਿਹੜੀ ਹੋਪ ਖੋ ਚੁੱਕੇ ਸੀ, ਉਸ ਦੇ ਬਾਅਦ ਸਾਨੂੰ ਮੋਬਾਈਲ ਸਾਡਾ ਮਿਲ ਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਕਮਿਸ਼ਨਰੇਟ ਵੱਲੋਂ ਜੰਗੀ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹਦੇ ਹੀ ਤਹਿਤ ਇੱਕ ਨਿਵੇਕਲਾ ਉਪਰਾਲਾ ਕਰਦਿਆਂ ਪੰਜਾਬ ਪੁਲਿਸ ਕਮਿਸ਼ਨਰੇਟ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ, 77 ਜਿਹੜੇ ਮੋਬਾਈਲ ਹੈ ਜ਼ਬਤ ਕੀਤੇ ਗਏ ਨੇ ਚੋਰੀਸ਼ੁਦਾ ਤੇ ਲੋਕਾਂ ਨੂੰ ਦਿੱਤੇ ਵੀ ਗਏ ਨੇ। ਜਿਨ੍ਹਾਂ ਜਿਨ੍ਹਾਂ ਦੇ ਚੋਰੀ ਮੋਬਾਈਲ ਹੋਏ ਸਨ, ਉਹਨਾਂ ਨੂੰ ਦਿੱਤੇ ਵੀ ਗਏ ਨੇ। ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਹਦਾਇਤ ਕੀਤੀ ਗਈ ਹੈ ਲੋਕਾਂ ਨੂੰ ਕਿ ਚੋਰੀ ਦੇ ਮੋਬਾਈਲ ਖਰੀਦਣੇ ਅਤੇ ਮੋਬਾਈਲ ਵੇਚਣੇ ਗੈਰ ਕਾਨੂੰਨੀ ਨੇ। ਜਿਹੜੇ ਵੀ ਇਹ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਏਗੀ ਤੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਚੋਰੀ ਦੀਆਂ ਚੀਜ਼ਾਂ ਨਾ ਖਰੀਦਣ ਤਾਂ ਜੋ ਕੋਈ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਗੈਂਗਸਟਰ ਅਤੇ ਐਨਡੀਪੀਐਸ ਐਕਟ ਦੇ ਮੁਲਜ਼ਮ ਹੈਪੀ ਜੱਟ ਦੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਹੈ। ਇਸ ਮੌਕੇ ਐਸਐਸਪੀ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਜ਼ਬਤ ਕੀਤਾ ਜਾ ਰਿਹਾ ਹੈ, ਜਿਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ 2023 ਵਿੱਚ 13 ਕਰੋੜ ਰੁਪਏ ਅਤੇ 2024 ਵਿੱਚ 46 ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਇਸ ਸੰਬੰਧੀ ਜਿਹੜੀ ਹੈ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ। ਇਸੇ ਦੇ ਤਹਿਤ ਹੀ 2023 ਦੇ ਵਿੱਚ ਕਰੀਬਨ 13 ਕਰੋੜ ਦੇ ਜਿਹੜੀ ਪ੍ਰਾਪਰਟੀ ਹੈ, ਉਹ ਨਸ਼ਾ ਤਸਕਰਾਂ ਦੀ ਉਹ ਫਰੀਜ਼ ਕਰਵਾਈ ਗਈ ਸੀ। 2024 ਦੇ ਵਿੱਚ ਜਿਹੜੀ ਇਹ ਨਸ਼ੇ ਤਸਕਰਾਂ ਦੀ ਪ੍ਰਾਪਰਟੀ ਹੈ, ਇਹ 46 ਕਰੋੜ ਦੇ ਕਰੀਬਨ ਜਿਹੜੀ ਹੈ ਹੁਣ ਤੱਕ ਫਰੀਜ਼ ਕਰਾਈ ਜਾ ਚੁੱਕੀ ਹੈ। ਅੱਜ ਜੋ ਇਹ ਪ੍ਰੈਸ ਕਾਨਫਰੰਸ ਹੈ, ਉਹ ਜਿਹੜੇ ਇਹ ਆਰਡਰ ਆਏ ਨੇ ਕੰਪੀਟੈਂਟ ਅਥਾਰਟੀ ਵੱਲੋਂ ਹੈਪੀ ਜੱਟ ਅਤੇ ਉਹਦੇ ਐਸੋਸੀਏਟਸ, ਜਿਹੜੇ ਕਿ ਇੱਕ FIR number 101 5/9/2023 ਦੀ ਹੈ, ਉਸ ਦੇ ਵਿੱਚ ਇਹ ਪ੍ਰਾਪਰਟੀ ਜੋ ਹੈ ਆਈਡੈਂਟੀਫਾਈ ਕਰਕੇ ਉਸ ਦੇ ਫਰੀਜ਼ਿੰਗ ਆਰਡਰ ਪ੍ਰਾਪਤ ਕੀਤੇ ਗਏ ਹਨ ਅਤੇ ਉਹ ਐਗਜ਼ੀਕਿਊਟ ਕੀਤੇ ਗਏ ਹਨ। ਉਸ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਇਹ ਸਾਰੀ ਦੀ ਸਾਰੀ ਜਿਹੜੀ ਪ੍ਰਾਪਰਟੀ ਹੈ, ਇਹ ਚਾਰ ਚਾਰ ਪ੍ਰਾਪਰਟੀ ਨੇ ਜੋ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀਆਂ ਗਈਆਂ ਸਨ। ਇਹਦੇ ਵਿੱਚ ਜੋ ਤਿੰਨ ਤੁਸੀਂ ਸਾਈਟਸ ਦੇਖੋਗੇ ਪ੍ਰਾਪਰਟੀ ਦੀਆਂ, ਉਹ ਯੂਪੀ ਦੇ ਵਿੱਚ ਹੈ, ਜਿਹਦੇ ਵਿੱਚ 11 ਏਕੜ ਇੱਕ ਜਗ੍ਹਾ, ਕਰੀਬਨ 5 ਏਕੜ ਦੂਜੀ ਜਗ੍ਹਾ ਤੇ ਇੱਕ 13 ਏਕੜ ਇਹ ਵੀ ਯੂਪੀ ਦੀ ਇੱਕ ਤੀਜੀ ਜਗ੍ਹਾ ਦੇ ਵਿੱਚ ਸਥਿਤ ਹੈਗੀ ਹੈ। ਇਸ ਤੋਂ ਇਲਾਵਾ ਇੱਕ ਬੈਂਕ ਅਕਾਊਂਟ ਹੈ, ਉਹ ਵੀ ਫਰੀਜ਼ ਕੀਤਾ ਗਿਆ ਹੈ, ਜਿਹਦੇ ਵਿੱਚ ਕਰੀਬਨ 3.5 ਲੱਖ ਰੁਪਈਏ ਜਿਹੜੇ ਹੈ ਉਹ ਜਮ੍ਹਾਂ ਹੋਏ ਸਨ। ਤੇ ਅੱਜ ਦੀ ਜਿਹੜੀ ਇਹ ਫਰੀਜ਼ਿੰਗ ਆਰਡਰ ਹੈ, ਜੋ ਕਿ ਕਨਫਰਮੇਸ਼ਨ ਸਾਨੂੰ ਮਿਲੀ ਹੈ, ਉਸ ਦੀ ਜੋ ਵੈਲਿਊ ਹੈ ਉਹ 6 ਕਰੋੜ 28 ਲੱਖ 50,339 ਰੁਪਏ ਬਣਦੀ ਹੈ। ਇਸ ਤੋਂ ਪਹਿਲਾਂ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਜੇਪਾਲ ਅਤੇ ਜਤਿਨ ਸਿੰਘ ਨਾਂ ਦੇ ਜਿਹੜੇ ਅਕਿਊਜ਼ ਸੀਗੇ, FIR ਨੰਬਰ 162 ਇਸੇ ਸਾਲ ਹੋਈ ਹੈ, ਉਹਦੇ ਵਿੱਚ ਉਹਨਾਂ ਦੀ 37 ਕਰੋੜ ਦੀ ਜੋ ਪ੍ਰਾਪਰਟੀ ਹੈ ਉਹ ਫਰੀਜ਼ ਕੀਤੀ ਗਈ ਸੀ। ਸੋ ਅੰਮ੍ਰਿਤਸਰ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਇਹ ਮੁਹਿੰਮ ਵਿੱਢੀ ਗਈ ਹੈ, ਉਸ ਦੇ ਤਹਿਤ ਹੁਣ ਤੱਕ 2024 ਦੇ ਵਿੱਚ ਕਰੀਬਨ 46 ਕਰੋੜ ਦੇ ਅਮਾਉਂਟ ਦੀ ਜੋ ਹੈ ਪ੍ਰਾਪਰਟੀ ਉਹ ਹੁਣ ਤੱਕ ਫਰੀਜ਼ ਕੀਤੀ ਜਾ ਚੁੱਕੀ ਹੈ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਹਰਪਾਲ ਸਿੰਘ ਪੀਪੀਐਸ, ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਬਜਰੀ ਵਾਲੇ ਟਿੱਪਰ, ਟਰੱਕ ਆਦਿ ਜਿਨ੍ਹਾਂ ਨੇ ਗੁਰਦਾਸਪੁਰ ਜਾਣਾ ਹੈ, ਉਹ ਵਾਇਆ ਰਈਆ, ਬਿਆਸ, ਸ਼੍ਰੀ ਹਰਗੋਬਿੰਦਪੁਰਾ ਰਾਹੀਂ ਵਾਇਆ ਬਟਾਲਾ ਹੋ ਕੇ ਜਾਣ, ਕਿਉਂਕਿ ਦਬੁਰਜੀ ਵਾਲੇ ਪਾਸੇ ਦੀ ਸੜਕ ਬਾਰਿਸ਼ ਦੇ ਕਾਰਨ ਖਰਾਬ ਹੈ। ਪਹਿਲਵਾਨ ਵਿਨੇਸ਼ ਫੋਗਾਟ ਨੇ ਆਪਣੇ ਪਰਿਵਾਰ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਨੇਸ਼ ਫੋਗਾਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਬੋਧਨ ਕੀਤਾ।
वाहेगुरु मुझे बुलाए, मुझे अपना आशीर्वाद बख्शे, मुझे ताकत हिम्मत दे। आज आके यहाँ पे बहुत अच्छा लग रहा है, बहुत पॉजिटिव एक फील हो रहा है मुझे। बस परमात्मा से, वाहेगुरु से बस ये आशीर्वाद लेने आई हूँ कि मेरे को ताकत और हिम्मत बख्शे, मैं जो भी ज़िंदगी में करना चाहूँ या हमारे आसपास के जितने भी हमारे अपने हैं वो सब स्वस्थ रहे, वाहेगुरु उन पे कृपा बनाए रखे, हमारा देश सुरक्षित रहे, हमारा देश उन्नति करता रहे। बस वाहेगुरु से यही बाबा का आशीर्वाद है, सब उनकी मेहरबानी है। मैं तो बस उनकी एक नेक बंदी मानती हूँ अपने आप को और उन्होंने मुझे हिम्मत ताकत बख्शी है और आगे भी ऐसे बख्शते रहें। एक सही दिशा में हम एक मानवता के लिए काम करते रहे, बस ये आशीर्वाद।
ਇਹ ਸਾਡੀ ਬੇਟੀ ਹੈ, ਅੱਜ ਦਰਬਾਰ ਸਾਹਿਬ ਆਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਆ ਔਰ ਸਾਡਾ ਫਰਜ਼ ਸੀਗਾ ਕਿ ਇਹ ਬੱਚੀ ਪੂਰੇ ਭਾਰਤ ਦਾ ਮਾਣ ਹੈ ਤੇ ਸ੍ਰੀ ਦਰਬਾਰ ਸਾਹਿਬ ਵੱਲੋਂ ਇਹਦਾ ਮਾਨ ਸਨਮਾਨ ਕੀਤਾ ਗਿਆ। ਹੋਰ ਜਥੇਬੰਦੀਆਂ ਨੇ ਵੀ ਇਹਦਾ ਮਾਨ ਸਨਮਾਨ ਕੀਤਾ ਔਰ ਇਹ ਸਨਮਾਨ ਦੇ ਯੋਗ ਹੈ, ਹੱਕ।
All India Anti Terrorist Front Amritsar ਇਕਾਈ ਵੱਲੋਂ ਸਵਰਗਵਾਸੀ ਬੇਅੰਤ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਬਲੀਦਾਨ ਦਿਵਸ ਸੰਬੰਧੀ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਸੰਗਠਨ ਦੇ ਦਫ਼ਤਰ ਮਕਬੂਲ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅੱਤਵਾਦੀ ਵਿਰੋਧੀ ਸੰਗਠਨ ਪੰਜਾਬ ਦੇ ਜਨਰਲ ਸਕੱਤਰ ਪਵਨ ਸੈਣੀ ਅਤੇ ਸਾਹਿਬ ਸਿੰਘ, ਸੈਕਟਰੀ ਮਨਿੰਦਰਜੀਤ ਸਿੰਘ ਬਿੱਟਾ ਪਹੁੰਚੇ ਸਨ। ਆਏ ਹੋਏ ਸੰਗਠਨ ਦੇ ਮੈਂਬਰਾਂ ਤੇ ਅਹੁਦੇਦਾਰਾਂ ਨੇ ਬੇਅੰਤ ਸਿੰਘ ਜੀ ਦੀ ਤਸਵੀਰ ਉੱਪਰ ਫੁੱਲਾਂ ਦੇ ਹਾਰ ਪਾ ਕੇ ਸ਼ਰਧਾਂਜਲੀ ਭੇਂਟ ਕੀਤੀ ਅਤੇ ਬੇਅੰਤ ਸਿੰਘ ਅਮਰ ਰਹੇ ਦੇ ਨਾਅਰੇ ਲਗਾਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਹਿਬ ਸਿੰਘ, ਸ਼ਿਵ ਭੰਡਾਰੀ, ਕਵਲਜੀਤ ਭੁੱਲਰ, ਵਿੱਕੀ ਗੁਰਦੇਵ ਸਿੰਘ, ਪਰਮਜੀਤ ਆਸ਼ਰ, ਗੁਰਤੀਰਥ ਪਰੇਮ ਮਸੀਹ, ਹੋਰ ਮੈਂਬਰਸ ਹਾਜ਼ਰ ਸਨ।
ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਉਹਨਾਂ ਦੇ ਬਲੀਦਾਨ ਦਿਵਸ ਤੇ।
ਉਹ ਸਾਡੇ ਪੰਜਾਬ ਦਾ ਉਹ ਮੁੱਖ ਮੰਤਰੀ ਸੀ ਨੇ ਅੱਤਵਾਦ ਦੇ ਤੌਰ ਤੇ ਅੱਤਵਾਦ ਨੂੰ ਠੰਡ ਪਾਈ ਔਰ ਪੰਜਾਬ ਵਾਸਤੇ ਉਹਨਾਂ ਦੀ ਕੁਰਬਾਨੀ ਹਮੇਸ਼ਾ ਹੀ ਯਾਦ ਕੀਤੀ ਜਾਏਗੀ। ਉਹਨਾਂ ਨੇ ਦੇਸ਼ ਧਰੋਹੀ ਤਾਕਤਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਉਹਨਾਂ ਨੇ ਜੋ ਕੁਰਬਾਨੀ ਦਿੱਤੀ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ, ਹਮੇਸ਼ਾ ਹੀ ਪੰਜਾਬੀ ਉਹਨਾਂ ਦਾ ਰਿਣੀ ਰਹਿਣਗੇ। ਉਹਨਾਂ ਦੀ ਆਜ਼ਾਦੀ ਦਿੱਤੀ। ਅੱਜ ਪਾਕਿਸਤਾਨ ਵਰਗਾ ਦੇਸ਼ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨਸ਼ੇ ਦੀ ਦਲਦਲ ਦੇ ਵਿੱਚ ਭੇਜਦੇ ਪਏ ਨੇ। ਉੱਥੇ ਹੀ ਸਾਡਾ ਬਹੁਤ ਵੱਡਾ ਇੱਕ ਹੋਰ ਹੈ ਗੈਂਗਸਟਰਵਾਦ, ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਪੈਰ ਪਸਾਰ ਚੁੱਕਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਵਪਾਰੀਆਂ ਨੂੰ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਕੋਲ ਇਹੋ ਹੀ ਮੰਗ ਕਰਾਂਗੇ ਕਿ ਇਹਨਾਂ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਹੈ ਸਰ।
ਅੱਜ ਫਰੰਟ ਵੱਲੋਂ ਸਰਦਾਰ ਬੇਅੰਤ ਸਿੰਘ ਪੰਜਾਬ ਚੀਫ ਮਿਨਿਸਟਰ ਰਹੇ ਨੇ, ਉਹਨਾਂ ਨੂੰ ਅੱਤਵਾਦੀਆਂ ਵੱਲੋਂ ਬੰਬ ਬਲਾਸਟ ਨਾਲ ਸ਼ਹੀਦ ਕੀਤਾ ਗਿਆ ਔਰ ਉਹਨਾਂ ਦੀ ਯਾਦ ਵਿੱਚ ਅੱਜ ਅਸੀਂ ਸ਼ਰਧਾਂਜਲੀ ਸਮਾਰੋਹ ਕਰ ਰਹੇ ਹਾਂ। ਔਰ ਅੱਜ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ, ਕੇਂਦਰ ਸਰਕਾਰ ਕੋਲੋਂ ਕਿ ਜੋ ਸਾਡੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਰਿਹਾ, ਨਸ਼ਾ ਵੱਧ ਰਿਹਾ, ਉਹਦੇ ਉੱਤੇ ਕੰਟਰੋਲ ਕੀਤਾ ਜਾਵੇ। ਔਰ ਇੱਕ ਹੋਰ ਮੰਗ ਕਰਾਂਗੇ ਵੀ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਉਹ ਨਸ਼ਿਆਂ ਵੱਲ ਔਰ ਗੈਂਗਸਟਰ ਬਣਨ ਦੀ ਤਾਕ ਵਿੱਚ ਨਾ ਰਹਿਣ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਲੋਕਾਂ ਨੇ ਕਾਲਾ ਦੌਰ ਹੰਢਾਇਆ ਹੈ। ਉਸ ਕਾਲੇ ਦੌਰ ਨੂੰ ਖਤਮ ਕਰਨ ਲਈ ਸਾਬਕਾ ਮੁੱਖ ਮੰਤਰੀ ਸਵਰਗਵਾਸੀ ਬੇਅੰਤ ਸਿੰਘ ਵੱਲੋਂ ਆਪਣੀ ਸ਼ਹਾਦਤ ਦਿੱਤੀ ਗਈ। ਭਾਵੇਂ ਕੁਝ ਲੋਕ ਅੱਜ ਉਹਨਾਂ ਦੀ ਸ਼ਹਾਦਤ ਨੂੰ ਨਹੀਂ ਮੰਨਦੇ, ਪਰ ਉਹਨਾਂ ਦੀ ਸ਼ਹਾਦਤ ਨੂੰ ਮੰਨਣ ਵਾਲੇ ਹਰ ਸਾਲ ਉਹਨਾਂ ਦੇ ਬਲੀਦਾਨ ਦਿਵਸ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਭਾਵੇਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ, ਭਾਵੇਂ ਕਾਲੇ ਦੌਰ ਦੀ ਗੱਲ ਕਰੀਏ, ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਦੇ ਬਦੌਲਤ ਅੱਜ ਅਸੀਂ ਸ਼ਾਂਤਮਈ ਮਾਹੌਲ ਦੇ ਵਿੱਚ ਸਾਹ ਲੈ ਰਹੇ ਹਾਂ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਦਿਨ 31 ਅਗਸਤ ਸ਼ਨੀਵਾਰ ਅਤੇ 1 ਸਤੰਬਰ 2024 ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ 4 ਵਜੇ ਤੱਕ ਵਿਸ਼ੇਸ਼ ਮੁਹਿੰਮ ਤਹਿਤ ਬਾਕੀ ਰਹਿੰਦੇ ਯੋਗ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ ਅਤੇ ਵੋਟਾਂ ਬਣਾਉਣ ਦੀ ਆਖਰੀ ਮਿਤੀ 16 ਸਤੰਬਰ 2024 ਨਿਸ਼ਚਿਤ ਕੀਤੀ ਗਈ ਹੈ। ਪੰਜਾਬ ਵਿੱਚ ਉਦਯੋਗ ਲਗਾਉਣ ਲਈ ਪੰਜਾਬ ਸਰਕਾਰ ਵੱਲੋਂ ਕਈ ਸਕੀਮਾਂ ਲਾਗੂ ਕੀਤੀਆਂ ਗਈਆਂ ਹਨ ਤਾਂ ਕਿ ਪੰਜਾਬ ਵਿੱਚ ਜ਼ਿਆਦਾ ਤੋਂ ਜ਼ਿਆਦਾ ਉਦਯੋਗ ਲੱਗ ਸਕਣ। ਇਸ ਲਈ ਸਰਕਾਰ ਵੱਲੋਂ ਗ੍ਰੀਨ ਸਟੈਂਪ ਪੇਪਰ ਦੀ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਦਯੋਗ ਲਈ ਜ਼ਮੀਨ ਖਰੀਦਣ ਦੀ ਰਜਿਸਟਰੀ ਕਰਵਾਉਣ ਦੇ ਇਕਰਾਰਨਾਮੇ ਦੇ ਨਾਲ ਉਦਯੋਗ ਨਾਲ ਸੰਬੰਧਿਤ ਵਿਭਾਗਾਂ ਦੀ ਐਨਓਸੀ ਜਾਰੀ ਕਰ ਦਿੱਤੀ ਜਾਵੇਗੀ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਗ੍ਰੀਨ ਸਟੈਂਪ ਪੇਪਰ ਦੀ ਜਿਹੜੀ ਹੈ ਨਵੀਂ ਸਕੀਮ ਲੈ ਕੇ ਆਂਦੀ ਗਈ ਹੈ ਤੇ ਉਹਦੇ 'ਚ ਇਹ ਹੈਗਾ ਵੀ ਜਿਸ ਤਰ੍ਹਾਂ ਤੁਸੀਂ ਇੰਡਸਟਰੀ ਲਗਾਉਣੀ ਹੈ ਤੇ ਉਹ ਤੁਸੀਂ ਇੰਡਸਟਰੀ ਲਗਾਉਣ ਵੇਲੇ ਗ੍ਰੀਨ ਸਟੈਂਪ ਪੇਪਰ ਜਿਹੜਾ ਸਟਾਰਟ ਕੀਤਾ ਹੈ, ਉਹਦੇ 'ਤੇ ਰਜਿਸਟਰੀ ਕਰਾਵਾਂਗੇ। ਉਹਦੇ 'ਚ ਰਜਿਸਟਰੀ ਦੇ ਟਾਈਮ 'ਤੇ ਹੀ ਤੁਹਾਨੂੰ ਜਿਹੜੀਆਂ ਨੇ ਨੌ ਡਿਪਾਰਟਮੈਂਟਾਂ ਤੋਂ ਜਿਹੜੀਆਂ ਕਲੀਅਰੈਂਸਾਂ ਉਹ ਪਹਿਲਾਂ ਹੀ ਮਿਲ ਜਾਣੀਆਂ ਨੇ। ਬਾਅਦ ਦੇ ਵਿੱਚ ਤੁਹਾਨੂੰ ਇੱਧਰ ਉੱਧਰ ਡਿਪਾਰਟਮੈਂਟਾਂ 'ਚ ਭਟਕਣਾ ਨਹੀਂ ਪਏਗਾ, ਤਾਂ ਕਿ ਵੀ ਤੁਸੀਂ ਆਰਾਮ ਨਾਲ ਆਪਣੀ ਇੰਡਸਟਰੀ ਲਾ ਸਕੋ। ਇਹ ਸਕੀਮ ਦਾ ਲੋਕਾਂ ਨੂੰ ਵੱਧ ਤੋਂ ਵੱਧ ਵੈਸੇ ਫਾਇਦਾ ਉਠਾਉਣਾ ਚਾਹੀਦਾ ਜੀ। ਇਹਦੇ 'ਚ ਸਾਡਾ ਪੋਰਟਲ ਵੀ ਹੈਗਾ ਜੀ, ਪੋਰਟਲ 'ਤੇ ਜਾ ਕੇ ਵੀ ਜਿੱਦਾਂ ਇਨਵੈਸਟ ਪੰਜਾਬ ਦਾ ਤੇ ਪਲੱਸ ਜਿੱਦਾਂ ਸਾਡੇ ਡਿਸਟ੍ਰਿਕਟ ਲੈਵਲ ਤੇ ਇੰਡਸਟਰੀ ਡਿਪਾਰਟਮੈਂਟ ਦੇ GM, DIC offices ਹੈਗੇ ਤੇ ਉੱਥੋਂ ਤੁਸੀਂ ਆ ਕੇ ਮਤਲਬ ਇਹਨਾਂ ਸਕੀਮਾਂ ਬਾਰੇ ਸਾਡੇ ਤੋਂ ਪੂਰੀ ਮਤਲਬ ਜਾਣਕਾਰੀ ਲੈ ਸਕਦੇ ਹੋ। ਸਰਕਾਰ ਦੀਆਂ ਬੜੀਆਂ ਸਕੀਮਾਂ ਨੇ, ਜਿਸ ਤਰ੍ਹਾਂ ਸਾਡੀ ਇੱਕ ਸਕੀਮ ਹੈ ਵੀ ਉਹਦੇ 'ਚ ਤੁਸੀਂ ਯੂਨਿਟ ਨਵਾਂ ਲਗਾਉਂਦੇ ਹੋ ਤੇ ਉਹਦੇ 'ਚ ਪਹਿਲਾਂ ਤੁਹਾਨੂੰ ਅਸੀਂ ਸਟੈਂਪ ਡਿਊਟੀ ਐਗਜ਼ੈਂਪਸ਼ਨ ਦੇ ਦੇਣੀ ਹੈ, ਸਟੈਂਪ ਡਿਊਟੀ, ਫਿਰ CLU ਮਤਲਬ ਐਗਜ਼ੈਂਪਸ਼ਨ ਹੈ ਜੀ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਸਮਗਲਰ ਹਰਪ੍ਰੀਤ ਸਿੰਘ ਦੀ 6 ਕਰੋੜ 28 ਲੱਖ 50 ਹਜ਼ਾਰ 339 ਰੁਪਏ ਕੀਮਤ ਦੀ ਪ੍ਰਾਪਰਟੀ ਫ੍ਰੀਜ਼ ਕਰਵਾਈ ਗਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਰੇਲਵੇ ਸਟੇਸ਼ਨ ਤੇ ਟਿਕਟ ਲੈਣਾ ਹੋਇਆ ਆਸਾਨ, ਯਾਤਰੀਆਂ ਦੀ ਸੁਵਿਧਾ ਲਈ ਲਗਾਈਆਂ ਟਿਕਟ ਮਸ਼ੀਨਾਂ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me, let me, let me hit the throttle। Let me make you move, let me make you move। Call me bad boy baby, ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, let me make you move। Call me bad boy baby, ਬੰਦਾ ਥੋੜਾ crack ਹੈ, ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰੇਲਵੇ ਸਟੇਸ਼ਨਾਂ ਵਾਲੇ ਲੋਕਾਂ ਨੂੰ ਤੁਸੀਂ ਆਪਣੇ ਫੋਨ ਜ਼ਰੀਏ ਟਿਕਟ ਅਤੇ ਹੋਰ ਕਾਰਜ ਕਰਨ ਲਈ ਰੇਲਵੇ ਪ੍ਰਬੰਧਕਾਂ ਦੁਆਰਾ ਸਹੂਲਤ ਪ੍ਰਦਾਨ ਕੀਤੀ ਗਈ ਹੈ। ਅੰਮ੍ਰਿਤਸਰ ਸਟੇਸ਼ਨ ਵਿੱਚ UST ਦੇ ਜ਼ਰੀਏ ਪੇਮੈਂਟ ਲਈ ਰੇਲਵੇ ਦੇ ਉਪਭੋਗਤਾਵਾਂ ਨੂੰ ਜਾਗਰਿਤ ਕਰਨ ਲਈ ਸਟੇਸ਼ਨ ਤੇ ਪੋਸਟਰ ਲਗਾਏ ਗਏ ਹਨ। ਰੇਲਵੇ ਸਟੇਸ਼ਨ ਤੇ ਟਿਕਟ ਬੁਕਿੰਗ ਅਫਸਰ ਸੁਰੇਸ਼ ਕੁਮਾਰ ਨੇ ਕਿਹਾ ਕਿ ਇਹ ਸਭ ਰੇਲਵੇ ਪ੍ਰਸ਼ਾਸਨ ਦੇ ਪ੍ਰਬੰਧਕਾਂ ਦੇ ਆਦੇਸ਼ਾਂ ਦੇ ਅਨੁਸਾਰ ਹੈ ਅਤੇ ਇਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ।
रेलवे की तरफ से UTS on mobile app शुरू किया गया है, जो हमारे आदरणीय DRM साहब श्री संजय साहू जी, श्री अपना परमदीप सिंह सैनी, सीनियर DCM, उनके आदेशानुसार जो है हम डिजिटल बाहर पोस्टर लगवा के UTS लोगों की अवेयरनेस के लिए, डिजिटलाइजेशन के लिए इंट्रोड्यूस कर रहे हैं, जिसकी वजह से मतलब लोग जो है UTS app load करके अपने वॉलेट में, उसके बाद एक वॉलेट होगा, वॉलेट में अपने रिचार्ज करके टिकट जो है ऑन मोबाइल टिकट परचेज कर सकते हैं। इसके लिए उनको ना तो लाइन में खड़ा होना पड़ेगा और ना ही उनके लिए क्या कहते हैं चेंज की कोई प्रॉब्लम है, वो हैसल फ्री जो है अपनी ट्रैवलिंग जो है रेलवे की तरफ से कर सकते हैं। दूसरा इसमें यह है कि भी पेपरलेस टिकट होगी, जिससे कि इन्वायरमेंट जो रेलवे की तरफ से एक बाहर ग्रीनरी को जो उत्साह दिया जा रहा है कि इन्वायरमेंट के डस्ट पोल्यूशन जो फ्री होगा, पेपरलेस टिकट बनेगी, पेपरलेस टिकट जो ऑन मोबाइल आपके आ जाएगी। उसके बाद आप कहीं भी, कहीं किसी भी स्टेशन से किसी भी स्टेशन तक टिकट जो है UTS on mobile app पे लोड कर सकते हैं।
ਰੇਲਵੇ ਵਿਭਾਗ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ ਯਾਤਰੀਆਂ ਦੀ ਸਹੂਲਤ ਲਈ। ਇਸੇ ਤਹਿਤ ਹੀ ਜਿਹੜੇ ਰੇਲਵੇ ਵਿੱਚ ਸਫ਼ਰ ਕਰਦੇ ਸਨ ਯਾਤਰੀ, ਉਹਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਰੇਲਵੇ ਟਿਕਟ ਲਈ ਲੱਗਣਾ ਪੈਂਦਾ ਸੀ, ਪਰ ਹੁਣ ਰੇਲਵੇ ਵਿਭਾਗ ਵੱਲੋਂ ਇੱਕ ਮੋਬਾਈਲ ਐਪ ਸ਼ੁਰੂ ਕਰ ਦਿੱਤੀ ਗਈ ਹੈ, UTS। ਇਹ ਐਪ ਤੁਸੀਂ ਆਪਣੇ ਮੋਬਾਈਲ ਤੇ ਡਾਊਨਲੋਡ ਕਰ ਸਕਦੇ ਹੋ। ਇਸੇ ਤਹਿਤ ਹੀ ਜਦੋਂ ਤੁਸੀਂ ਸਫ਼ਰ ਕਰਨਾ, ਉਸ ਤੋਂ ਪਹਿਲਾਂ ਰੇਲਵੇ ਸਟੇਸ਼ਨ ਤੇ ਇੱਕ ਸਕੈਨਰ ਲੱਗਾ, ਉਸ 'ਤੇ ਤੁਸੀਂ ਟਿਕਟ ਸਕੈਨ ਕਰ ਸਕਦੇ ਹੋ। ਇਹ ਟਿਕਟ ਤੁਹਾਡੇ ਮੋਬਾਈਲ ਵਿੱਚ ਹੀ ਹੁਣ ਆ ਜਾਵੇਗੀ। ਚੰਗਾ ਉਪਰਾਲਾ ਹੈ ਰੇਲਵੇ ਵਿਭਾਗ ਵੱਲੋਂ। ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਉਪਰਾਲੇ ਹੋਰ ਕੀਤੇ ਜਾਣਗੇ, ਰੇਲਵੇ ਵਿਭਾਗ ਅਧਿਕਾਰੀ ਨੇ ਆਖਿਆ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਸ਼੍ਰੀ ਦੁਰਗਿਆਣਾ ਤੀਰਥ ਵਿਖੇ ਗਾਂ ਬਛੜੇ ਦਾ ਵਰਤ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪੰਡਿਤ ਵੀਨਾ ਰਾਣੀ ਨੇ ਦੱਸਿਆ ਕਿ ਇਹ ਵਰਤ ਛੋਟੇ ਬੱਚਿਆਂ ਦੀ ਇੱਛਾ ਲਈ ਰੱਖਿਆ ਜਾਂਦਾ ਹੈ ਅਤੇ ਇਸ ਪੂਜਾ ਵਿੱਚ ਕਥਾ ਸੁਣਾਈ ਗਈ। ਇਸ ਮੌਕੇ ਤੇ ਰਾਣੀ ਸ਼ਰਮਾ, ਨੇਹਾ ਮਲਹੋਤਰਾ, ਵੀਨਾ ਚਲੋਤਰਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇਹ ਹੈਗਾ ਬੱਚਿਆਂ ਦਾ, ਗਾਂ ਵੱਛੇ ਦਾ। ਇਹ ਬੱਚਿਆਂ ਦਾ ਵਰਤ ਹੁੰਦਾ ਆ। ਜਿਹਦੇ ਘਰ ਬੱਚੇ ਨਹੀਂ ਹੁੰਦੇ, ਉਹਦੇ ਸੁੱਖਣਾ ਕਰਦੇ ਨੇ ਤੇ ਉਹ ਲੋਕੀ ਫਿਰ ਵਰਤ ਕਰਦੇ ਨੇ। ਹਾਂ, ਉਹਨਾਂ ਮਨੋਕਾਮਨਾ ਪੂਰਨ ਹੁੰਦੀ ਹੈ, ਫਿਰ ਲੋਕੀ ਇੱਥੇ ਮੱਥਾ ਟੇਕਦੇ ਨੇ, ਆਣ ਕੇ ਕਥਾ ਸੁਣਦੇ ਨੇ, ਨਾਲ ਕਥਾ ਪੂਜਦੇ ਨੇ ਗਾਂ ਵੱਛੇ ਨੂੰ। ਇੱਥੇ ਗਾਂ ਵੱਛੇ ਨੂੰ ਬਣਾਉਂਦੇ ਨੇ ਆਟੇ ਦੇ, ਗਾਂ ਵੱਛੇ ਬਣਾ ਕੇ ਤੇ ਬੀਬੀਆਂ ਵਰਤ ਰੱਖਦੀਆਂ ਨੇ ਤੇ ਧਾਗੇ ਵਾਂਗ ਬੰਨ੍ਹਦੀਆਂ ਨੇ, ਨਾਲ ਕਥਾ ਸੁਣਦੀਆਂ ਨੇ। ਫਿਰ ਇਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਤੇ ਫਿਰ ਲੋਕੀ ਹਰ ਸਾਲ ਇੱਥੇ ਆਣ ਕੇ ਆਪਣੀ ਸੁੱਖਣ ਦੇ ਪੂਰੀ ਕਰਦੇ ਨੇ।
ਜੀ, ਅੱਜ ਗਾਏ ਵੱਛੇ ਦਾ ਵਰਤ ਹੈਗਾ। ਅਸੀਂ ਇਹ ਕਥਾ ਸੁਣਨ ਇੱਥੇ ਆਏ ਹਾਂ ਔਰ ਇਹਦੀ ਪੂਜਾ ਕਰਨ ਆਏ ਹਾਂ ਗਾਏ ਵੱਛਿਆਂ ਦੀ। ਇਹ ਪੂਜਾ ਕਰਦੇ ਆ। ਫਿਰ ਇਹ ਗਾਏ ਵੱਛੇ ਬਣਾ ਕੇ, ਆਟੇ ਦੇ ਲਿਆ ਕੇ ਇੱਥੇ ਰੱਖਨੇ ਆ, ਪੂਜਾ ਕਰਨੇ ਆ। ਕੰਨੇ ਰੁੱਟ ਬਣਾ ਕੇ ਲਿਆਨੇ ਆ, ਇਹਨਾਂ ਇੱਥੇ ਚੜਾਉਂਦੇ ਆ ਕੇ ਤੇ ਕੰਨੇ ਨਾਲ ਕਥਾ ਸੁਣਨੇ ਆ ਇਹਨਾਂ ਕੋਲੋਂ। ਹਾਂਜੀ, ਹਰ ਸਾਲ, ਹਰ ਸਾਲ ਆਨੇ ਆ। ਜਿਹੜਾ ਵੀ ਬੇਟਾ ਕੋਈ ਹੋਏ, ਸੁੱਖਣ ਕੀਤੀ ਹੁੰਦੀ ਹੈ, ਬੇਟਾ ਹੋਏ ਤੇ ਇੱਥੇ ਬੰਨ ਚੜ੍ਹਦਾ ਬੇਟੇ ਨੂੰ ਲਿਆ ਕੇ।
ਇਹ ਅੱਜ ਬੱਛ ਦੁਆ ਦਾ ਵਰਤ ਹੈਗਾ। ਬੱਛ ਦੁਆ ਦੀ ਕਥਾ ਸੁਣਨ ਵਾਸਤੇ ਅਸੀਂ ਸੀਤਲਾ ਮੰਦਰ ਸਰੋਵਰ ਦੇ ਕੰਢੇ ਬੈਠੇ ਹੋਏ ਹਾਂ। ਇੱਥੇ ਸਾਨੂੰ ਕਥਾ ਸੁਣਾਉਂਦੇ ਪਏ ਆ ਪੰਡਤਾਨੀ ਜੀ। ਇੱਥੇ ਅਸੀਂ ਆਪਣੇ ਘਰੋਂ ਗੌ ਵੱਛੇ ਬਣਾ ਕੇ, ਆਟੇ ਦੇ ਬਣਾ ਕੇ ਲੈ ਕੇ ਆਉਂਦੇ ਹਾਂ। ਨਾਲ ਅਸੀਂ ਰੁੱਟ ਬਣਾ ਕੇ ਪ੍ਰਸ਼ਾਦ ਚੜ੍ਹਾਉਣ ਵਾਸਤੇ ਉਹ ਲੈ ਕੇ ਆਉਂਦੇ ਹਾਂ, ਨਾਲ ਫਲ ਵੀ ਲਿਆਉਂਦੇ ਹਾਂ। ਨਾਲ ਇਹ ਸਾਰਾ ਕੁਛ ਕਥਾ ਸੁਣਨ ਤੋਂ ਬਾਅਦ ਅਸੀਂ ਚੜ੍ਹਾ ਕੇ ਤੇ ਮੱਥਾ ਟੇਕਦੇ ਹਾਂ। ਇਸ ਵਰਤ ਦੇ ਨਾਲ ਸਾਡੀ ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ।
फिर दही से नहलाया जाता है और शीतला मंदिर में जल से स्नान करवाया जाता है। फिर ठंडी छबील बना के लगाते हैं। फिर आलू का प्रसाद खाते हैं। इसी उपलक्ष्य में पीले धागे बांधे जाते हैं। तो इसीलिए हम शीतला माता से बच्चे की ठंडी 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 छाएँ दे माता, ठंडा ठंडा बच्चे को रखे।
ਡਿਪਟੀ ਕਮਿਸ਼ਨਰ ਅੰਮ੍ਰਿਤਸਰ ਘਨਸ਼ਿਆਮ ਥੋਰੀ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵਿਖੇ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਲੜਕੀਆਂ ਲਈ ਮੁਫਤ ਕੋਚਿੰਗ ਕਲਾਸਾਂ ਸ਼ੁਰੂ ਕਰਨ ਸੰਬੰਧੀ ਪੇਸ਼ਕਾਰੀ ਪੇਸ਼ ਕੀਤੀ ਗਈ। ਡੀਜੀਐਫਟੀ ਅੰਮ੍ਰਿਤਸਰ ਦੇ ਦਫ਼ਤਰ ਵਿੱਚ ਸਵੇਰੇ 11 ਵਜੇ ਉਤਪਲ ਕੁਮਾਰ ਆਚਾਰਿਆ ਅਤੇ ਮਿਸਟਰ ਰਾਕੇਸ਼ ਸੂਰਜ ਜੀ ਦੇ ਨਾਲ ਇੱਕ ਸੈਸ਼ਨ ਦਾ ਪ੍ਰਬੰਧ ਕੀਤਾ ਗਿਆ। ਨਾਲ ਹੀ ਉਹਨਾਂ ਦੱਸਿਆ ਕਿ ਵਪਾਰ ਦੀ ਬਿਹਤਰੀ ਲਈ ਅੰਮ੍ਰਿਤਸਰ ਦੇ ਦਫ਼ਤਰ ਵਿਖੇ ਵਪਾਰ ਪ੍ਰਮੋਸ਼ਨ ਵਿੰਗ ਦੇ ਅਧੀਨ Engineering Export Promotion Council of India ਲਈ ਇੱਕ ਨਵਾਂ ਦਫ਼ਤਰ ਖੋਲ੍ਹਣ ਜਾ ਰਹੇ ਹਾਂ। ਉਹਨਾਂ ਬੇਨਤੀ ਕੀਤੀ ਕਿ ਕਿਰਪਾ ਕਰਕੇ ਸਾਡੇ ਨਾਲ ਜੁੜੋ।
आज ओकेज़न है, first of all DGFT, specially Additional DGFT office Ludhiana ने ईपीसी इंडिया को अमृतसर में स्पेस एलोकेट किया है फॉर the export promotion.
ਔਰ ਇੱਥੇ
ਡੀਜੀਐਫਟੀ ਸਾਹਿਬ ਦੀ ਮਿਹਰਬਾਨੀ ਦੇ ਨਾਲ ਇਹਨਾਂ ਨੂੰ ਸਪੇਸ ਅਲਾਟ ਕੀਤੀ ਗਈ ਹੈ to promote exports from Amritsar.
Bharat ਵਿੱਚ ਹਰ ਸਾਲ 29 ਅਗਸਤ ਨੂੰ ਰਾਸ਼ਟਰੀ ਖੇਡ ਦਿਵਸ ਮਹਾਨ ਹਾਕੀ ਖਿਡਾਰੀ ਮੇਜਰ ਧਿਆਨ ਚੰਦ ਦੀ ਜਯੰਤੀ ਦੇ ਉਪਲਕਸ਼ ਵਿੱਚ ਮਨਾਇਆ ਜਾਂਦਾ ਹੈ। ਇਸ ਮੌਕੇ 29 ਅਗਸਤ 2024 ਨੂੰ ਫਿਰੋਜ਼ਪੁਰ ਮੰਡਲ ਦੇ ਰੇਲਵੇ ਅਫਸਰ ਕਲੱਬ ਵਿੱਚ ਖੇਡ ਦਿਵਸ ਬਾਰੇ ਵਿਚਾਰ ਕੀਤਾ ਗਿਆ। ਇਸ ਮੌਕੇ ਤੇ ਪ੍ਰਬੰਧਕਾਂ ਦੁਆਰਾ ਇੱਕ ਬੈਡਮਿੰਟਨ ਮੁਕਾਬਲਿਆਂ ਦਾ ਵੀ ਜਵਾਬ ਦਿੱਤਾ ਗਿਆ। ਅਮਰ ਸ਼ਹੀਦ ਭਾਰਤ ਮਾਤਾ ਲਾਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਦਾ ਬਲੀਦਾਨ ਦਿਵਸ ਮਨਾਇਆ ਗਿਆ। ਇਸ ਮੌਕੇ ਸ਼ਿਵ ਸੈਨਾ ਭਾਰਤੀ ਰਾਸ਼ਟਰੀ ਪ੍ਰਮੁੱਖ ਅਜੇ ਸਭਾ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਅਸ਼ਵਨੀ ਅਰੋੜਾ ਹਾਜ਼ਰ ਸਨ।
ਸ਼ਿਵ ਸੈਨਾ ਭਾਰਤੀ ਵੱਲੋਂ ਮਹਾਨ ਸ਼ਖਸੀਅਤ, ਪੰਜਾਬ ਦੇ ਪੂਰਵ ਮੁੱਖ ਮੰਤਰੀ, ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਅੱਜ ਅਸੀਂ ਉਹਨਾਂ ਦਾ ਸਾਰੇ ਮਿਲ ਕੇ ਸ਼ਰਧਾ ਸੁਮਨ ਅਰਪਿਤ ਕਰ ਰਹੇ ਹਾਂ ਤੇ ਉਹਨਾਂ ਦਾ ਬਲੀਦਾਨ ਦਿਵਸ ਮਨਾ ਰਹੇ ਹਾਂ। ਤੇ ਉਹ ਬੜਾ ਕਾਲਾ ਦਿਨ ਸੀ 31 ਅਗਸਤ, ਜਦੋਂ ਇਹਨਾਂ ਨੂੰ ਬੰਬ ਨਾਲ ਉਡਾ ਦਿੱਤਾ ਗਿਆ।
ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਸ਼੍ਰੀ ਬਾਲਾਜੀ ਮਹਾਰਾਜ ਦੀ ਪ੍ਰਭਾਤ ਫੇਰੀ ਦਾ ਆਯੋਜਨ ਇੱਕ ਹਫ਼ਤੇ ਤੱਕ ਕੀਤਾ ਜਾ ਰਿਹਾ ਹੈ। ਇਹ ਫੇਰੀ ਰੋਜ਼ਾਨਾ ਸਵੇਰੇ 6:30 ਵਜੇ ਸ਼੍ਰੀ ਬੜਾ ਹਨੂਮਾਨ ਮੰਦਿਰ ਲੰਗੂਰਾਵਾਲਾ ਤੋਂ ਚੱਲ ਕੇ ਵੱਖ-ਵੱਖ ਥਾਵਾਂ ਤੇ ਪਹੁੰਚੇਗੀ। ਇਸ ਫੇਰੀ ਵਿੱਚ ਵੱਖ-ਵੱਖ ਥਾਵਾਂ ਤੋਂ ਆਏ ਸੰਤਾਂ ਨੇ ਸ਼੍ਰੀ ਰਾਮ ਦੇ ਨਾਮ ਦਾ ਜਾਪ ਕਰਨ ਦੇ ਨਾਲ-ਨਾਲ ਬਾਲਾਜੀ ਦਾ ਗੁਣਗਾਨ ਕੀਤਾ। ਲੁਧਿਆਣਾ ਸਟੇਸ਼ਨ ਤੇ ਟਿਕਟ ਚੈਕਿੰਗ ਦੌਰਾਨ ਟੀਟੀਆਈ ਦਿਨੇਸ਼ ਕੁਮਾਰ ਨੇ ਦੱਸਿਆ ਕਿ ਇੱਕ ਨਕਲੀ ਟੀਟੀਆਈ ਸਵਾਰੀਆਂ ਤੋਂ ਨਜਾਇਜ਼ ਪੈਸੇ ਇਕੱਠੇ ਕਰ ਰਿਹਾ ਸੀ। ਸੂਚਨਾ ਮਿਲਦੇ ਹੀ ਮੌਕੇ ਤੇ ਮੌਜੂਦ ਚੈਕਿੰਗ ਸਟਾਫ ਸਮੇਤ ਜੀਆਰਪੀ ਪੁਲਿਸ ਮੁਲਾਜ਼ਮਾਂ ਨੇ ਜਨਰਲ ਕੋਚ ਕੋਲ ਪਹੁੰਚ ਕੇ ਦੇਖਿਆ ਕਿ ਕੋਈ ਅਣਪਛਾਤਾ ਵਿਅਕਤੀ ਸਵਾਰੀਆਂ ਦੀਆਂ ਟਿਕਟਾਂ ਦੀ ਚੈਕਿੰਗ ਕਰਕੇ ਨਜਾਇਜ਼ ਤੌਰ ਤੇ ਪੈਸੇ ਵਸੂਲ ਰਿਹਾ ਹੈ। ਟਿਕਟ ਚੈਕਿੰਗ ਸਟਾਫ ਨੇ ਜਾਅਲੀ ਟੀਟੀਆਈ ਨੂੰ ਫੜ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ 600 ਰੁਪਏ ਬਰਾਮਦ ਹੋਏ। ਇਸ ਘਟਨਾ ਤੋਂ ਬਾਅਦ senior divisional commercial manager Paramdeep Singh Saini ਨੇ ਟਿਕਟ ਚੈਕਿੰਗ ਸਟਾਫ ਨੂੰ ਇਸ ਸ਼ਲਾਘਾਯੋਗ ਕੰਮ ਲਈ ਪ੍ਰਸ਼ੰਸਾ ਪੱਤਰ ਦੇਣ ਦਾ ਐਲਾਨ ਕੀਤਾ ਹੈ। ਥਾਣਾ ਰੇਲਵੇ ਪੁਲਿਸ ਨੂੰ ਦੋ ਨਾਮਾਲੂਮ ਵਿਅਕਤੀਆਂ ਦੀਆਂ ਲਾਸ਼ਾਂ ਮਿਲੀਆਂ ਹਨ। ਜਿਸ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਰੇਲਵੇ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਪਿੰਡ ਧਾਰੜ ਦੇ ਨੌਜਵਾਨਾਂ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਥਾਣਾ ਸਾਈਬਰ ਕ੍ਰਾਈਮ ਵੱਲੋਂ ਲੋਕਾਂ ਦੇ 78 ਮੋਬਾਈਲ ਫੋਨ ਟਰੇਸ ਕਰਕੇ ਵਾਰਿਸਾਂ ਦੇ ਕੀਤੇ ਹਵਾਲੇ। ਕਮਿਸ਼ਨਰ ਪੁਲਿਸ ਨੇ ਦਿੱਤੀ ਜਾਣਕਾਰੀ।
ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਬਣਾਈ ਜਾਇਦਾਦ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕਰੋੜਾਂ ਰੁਪਏ ਦੀ ਜਾਇਦਾਦ ਕੀਤੀ ਜ਼ਬਤ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।